ਵੇ ਅਸ਼ੇਤਾ ਜੀ ਸਰਕਾਰ ਇਹ ਐ ਐਨਆਰਆਈ ਨਹੀਂ ਬਣਾਈ ਐ ਤੇ ਜਿਨ੍ਹਾਂ ਨੇ ਬਣਾਈ ਐ ਉਹਨਾਂ ਨੂੰ ਪਈ ਇਹ ਸਭ ਤੋਂ ਪਹਿਲਾਂ ਇਹ ਕੋਈ ਬਦਲਾਅ ਦਾ ਹੀ ਚੱਕਰ ਹੋਣਾ ਆ ਅੱਜ ਕੱਲ ਉਹ ਉਹਦਾ ਵੀ ਬੜਾ ਚਲੋ ਭਾਵੇਂ ਮੈਂ ਉਹਨਾਂ ਦੀ ਪੋਲਿਟਿਕਸ ਨਾਲ ਕੋਈ ਏਡੀ ਸਹਿਮਤੀ ਨਹੀਂ ਰੱਖਦਾ ਮਗਰ ਸਹੀ ਨੂੰ ਸਹੀ ਕਹਿਣਾ ਗਲਤ ਨੂੰ ਗਲਤ ਕਹਿਣਾ ਮੈਂ ਜ਼ਰੂਰ ਮਹਿਸੂਸ ਕਰਦਾ ਕਿ ਬੰਦੇ ਨੂੰ ਕਹਿਣਾ ਚਾਹੀਦਾ ਚਲੋ ਹਰੇਕ ਦੀ ਆਪਦੀ ਪੋਲਿਟਿਕਸ ਐ ਹਰੇਕ ਨੇ ਆਪਦਾ ਕੰਮ ਕਰਨਾ ਐ ਬਹੁਤ ਜੇ ਤਾ ਤਾਂ ਮੇਰੇ ਤੇ ਇਹ ਗੱਲ ਦੀ ਚਰਚਾ ਹੋ ਰਹੀ ਕਿ ਤੁਸੀਂ ਭਾਨੇ ਸਿੱਧੂ ਤੇ ਕੁਝ ਨਹੀਂ ਬੋਲੇ ਯਾਰ ਤਾਂ ਭਗਵੰਤ ਦੇ ਸੀ ਭਗਵੰਤ ਨੂੰ ਬਣਾਉਣ ਵਾਲਿਆਂ ਚੋਂ ਸੀ ਔਰ ਅੱਜ ਜਿਨ੍ਹਾਂ ਨੇ ਉਹਨੂੰ ਬਣਾਇਆ ਅੱਜ ਉਹਨਾਂ ਨੂੰ ਪੈ ਗਿਆ ਕਿੱਥੇ ਪੰਜਾਬੀਆਂ ਨੂੰ ਵਿਚਾਰਨਾ ਚਾਹੀਦਾ ਕਿ ਕੀ ਤੁਹਾਡਾ ਫੈਸਲਾ ਸਹੀ ਸੀ ਕਿਉਂਕਿ ਇਹ ਉਹ ਪਾਰਟੀ ਆ ਜਿਹਨੂੰ ਹਿਮਾਚਲ ਪ੍ਰਦੇਸ਼ ਨੇ ਰਿਜੈਕਟ ਕੀਤਾ 1% ਤੋਂ ਘੱਟ ਵੋਟਾਂ ਗੁਜਰਾਤ ਦੇ ਲੋਕਾਂ ਨੇ ਰਿਜੈਕਟ ਕੀਤਾ ਦੇਸ਼ ਦੇ ਹੋਰ ਕਈ ਸੂਬੇ ਆ ਜਿੱਥੇ ਇਹਨਾਂ ਨੂੰ ਰਿਜੈਕਸ਼ਨ ਦਾ ਸਾਹਮਣਾ ਮਿਲਿਆ ਹੁਣ ਇਲੈਕਸ਼ਨਾਂ ਹੋਈਆਂ ਮੱਧਿਆਪਰਦੇਸ਼ ਰਾਜਸਥਾਨ ਹਰੇਕ ਥਾਂ ਇਹ ਨਕਾਰਤੇ ਗਏ ਮਗਰ ਪਤਾ ਨਹੀਂ ਪੰਜਾਬੀ ਕੇ ਇਸ ਗੱਲ ਤੇ ਇਹਨਾਂ ਦੀ ਗੱਲਾਂ ਤੇ ਆ ਗਏ ਔਰ ਅੱਜ ਐਡਾ ਵੱਡਾ ਪੰਜਾਬ ਦਾ ਨੁਕਸਾਨ ਹੋ ਰਿਹਾ ਕਿ ਪੰਜਾਬੀ ਜਿਹਦਾ ਲੋਹਾ ਦੁਨੀਆ ਮੰਨਦੀ ਆ ਦੇਸ਼ ਦੁਨੀਆ ਦੇ ਕੋਨੇ-ਕੋਨੇ 'ਚ ਜਾ ਕੇ ਇਹਨਾਂ ਨੇ ਪੱਗ ਦਾ ਸ਼ਾਨ ਉੱਚੀ ਕੀਤੀ ਅੱਜ ਕੀ ਉਹਨੂੰ ਕੋਈ 4.5 ਫੁੱਟ ਦਾ ਬੰਦਾ ਦਿੱਲੀੋਂ ਚਲਾਊਗਾ ਦਿੱਲੀ ਮਾਡਲ ਦਿੱਲੀ ਮਾਡਲ ਕਾਹਦਾ ਦਿੱਲੀ ਮਾਡਲ ਲੁੱਟ ਕੋ ਸੁੱਟਦਾ ਹਰ ਇੱਕ ਚੀਜ਼ 'ਚ ਅੱਜ ਦਿੱਲੀ ਵਾਲਿਆਂ ਨੂੰ ਜਾਂ ਬਾਹਰ ਤੋਂ ਲਿਆ ਕੇ ਲੋਕਾਂ ਨੂੰ ਕਾਬਜ਼ ਕਰਤਾ ਚਾਹੇ ਰਾਜ ਸਭਾਏ ਕੁਝ ਹੋਰ ਆ ਉਹਦੇ ਰਿਜ਼ਲਟ ਵੇਖੀ ਰਹੇ ਅੱਜ ਮੈਂ ਭਾਵੇਂ ਪਾਣੇ ਤੇ ਲਖੇ ਦੀ ਪੋਲਿਟਿਕਸ ਉਹਨਾਂ ਦੀ ਸ਼ਬਦਾਬਲੀ ਉਹਨਾਂ ਦੀ ਬੋਲਬਾਲੀ ਬਹੁਤ ਕੁਝ ਬੋਲਦੇ ਆ ਮੈਂ ਸਹਿਮਤ ਹਾਂ ਮਗਰ ਈਆਂ ਪਣਾ ਸਾਂਝੀਆਂ ਉਹਨਾਂ ਦੀ ਸਿਸਟਰ ਇੱਕ ਹੈਗੇ ਕਿਰਨਦੀਪ ਕੌਰ ਜਿਹੜੇ ਹੈਡਮਾਸਟਰ ਨੇ ਉਹ ਲੱਗੇ ਆ ਜੀ ਉੱਬੇ ਪਿੰਡ 'ਚ ਉਹਨਾਂ ਤੇ 307 ਦਾ ਪਰਚਾ ਦਿੱਤਾ ਦੂਜੇ ਸਿਸਟਰ ਜਸਪਾਲ ਕੌਰ ਉਹ ਪਟਿਆਲੇ ਵਿਆਹੀ ਆ ਔਰ ਮੌਕੇ ਤੇ ਇੱਕ ਸਕੂਲ 'ਚ ਸੀ ਇੱਕ ਆਪਦੇ ਘਰੇ ਸੀ ਪਟਿਆਲੇ ਦੋਵਾਂ ਤੇ 307 ਲੱਖ ਦੀ ਅੱਜ ਮੇਰੀ ਗੱਲ ਵੀ ਹੋਈ ਸਰਬਜੀਤ ਸਰਪੰਚ ਕੋਟ ਦੁੰਨੇ ਵਾਲੇ ਨਾਲ ਉੱਤੇ ਵੀ ਉਹ ਥਾਣੇ ਸੀ ਉਹ ਦਿਨ 3 ਤਰੀਕ ਨੂੰ ਉੱਤੇ ਵੀ 307 ਲੱਖ ਤੇ ਮਤਲਬ ਇਹੋ ਜੀ ਹਨੇਰਗਰਦੀ ਮੌਜੂਦਾ ਸਰਕਾਰ ਕਰ ਰਹੀ ਹੈ ਹਰੇਕ ਝੂਠੇ ਪਰਚੇ ਐਨਆਰਏ ਦੀ ਜ਼ਮੀਨਾਂ ਤੇ ਕਬਜ਼ੇ ਔਰ ਕਬਜ਼ੇ ਕੌਣ ਕਰਨ ਕਰਿਆ ਆਪ ਦੇ ਕਾਰਕੁਨ ਆਪ ਜਿहां ਆਪ ਦੇ ਐਮਐਲਏ ਕਰਾ ਰਹੇ ਇਸ ਲਈ ਤਾਂ ਜਿਨ੍ਹਾਂ ਨੇ ਬਣਾਇਆ ਉਹਨਾਂ ਨੂੰ ਵਿਚਾਰਨਾ ਚਾਹੀਦਾ ਔਰ ਮੈਂ ਸਮਝਦਾ ਉਹਨਾਂ ਨੇ ਸਮਝ ਲਿਆ ਕੁਵਾਰੀ ਜ਼ਰੂਰ ਉਹਨਾਂ ਨਾਲ ਧੋਖਾ ਹੋਇਆ ਸਬਕ ਸਿਖਾਉਣਗੇ ਜੋ ਹਾਲਾਤ ਬਣੇ ਹੋਏ ਆ ਇਹ ਸਰਕਾਰਾਂ ਇਹ ਪਾਵਰਾਂ ਕਦੇ ਪੱਕੀਆਂ ਨਹੀਂ ਰਹੀਆਂ ਇਹ ਆਂਦੀ ਜਾਂਦੀ ਰਹਿੰਦੀ ਆ ਮਗਰ ਜੋ ਹੁਣ ਮੌਜੂਦਾ ਆਪ ਦੀ ਸਰਕਾਰ ਨੇ ਹਾਲਾਤ ਬਣਾਤੇ ਮੈਨੂੰ ਨਹੀਂ ਲੱਗਦਾ ਮੁੜ ਕੇ ਇਹਨਾਂ ਤੇ ਕੋਈ ਗਲਤੀ ਵੀ ਕਰੂਗਾ ਇਹਨਾਂ ਨੂੰ ਵੋਟ ਕੋਲ ਬਿਲਕੁਲ ਸਾਡਾ ਜੀ ਪੰਜਾਬ ਦੇ ਭਲੇ ਦਾ ਸਮਝੌਤਾ ਹੋ ਸਕਦਾ ਹੈ ਪੰਜਾਬ ਦੀ ਭਲਾਈ ਲਈ ਸਮਝੌਤਾ ਹੋ ਸਕਦਾ ਹੈ ਪੰਜਾਬ ਦੀ ਤਰੱਕੀ ਲਈ ਸਾਡਾ ਸਮਝੌਤਾ ਬਾਕੀ ਪਾਰਟੀਆਂ ਪੂਟੀਆਂ ਛੋਟੀ ਗੱਲ ਹੈ ਜਦੋਂ ਜਿਹਦੇ ਨਾਲ ਹੋਊਗਾ ਅੱਜ ਤਾਂ ਪਸਪਾ ਨਾਲ ਹੈ ਜੇ ਕੋਈ ਹੋਊਗੀ ਤਬਦੀਲੀ ਤੁਸੀਂ ਲਿਖੀ ਪੂਰੀ ਜਾਣਦੇ ਹੋ ਜੇ ਕੋਈ ਹੋਊ ਤੁਹਾਨੂੰ ਦੱਸ ਦੇਵਾਂਗੇ ਜਾਂ ਤੁਹਾਡੀ ਅਖਬਾਰ ਚੋਂ ਪੜ੍ਹ ਲਿਆਂਗੇ